ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ 7 ਦਿਨਾਂ ਦੀ ਸੀਰੀਜ਼ ਸਟਾਰਟ ਕਰ ਰਹੇ ਹਾਂ। ਤੁਹਾਨੂੰ A ਤੋਂ Z ਤਾਈਂ ਸਾਰੀ ਜਾਣਕਾਰੀ ਦੇਵਾਂਗੇ ਘੋੜੀ ਬਾਰੇ, ਵੀ ਕਿਸ ਤਰ੍ਹਾਂ ਲਗਾਮ ਪਾਉਣੀ ਹੈ, ਗੱਦੀ ਕੱਸਣੀ ਹੈ, ਖਰਖਰਾ ਕਰਨਾ ਹੈ, ਸਾਰਾ ਕੁਝ ਜਾਣਕਾਰੀ ਦੇਵਾਂਗੇ। ਜਿਹਦੇ ਵਿੱਚ ਅੱਜ ਆਪਣਾ ਦਿਨ ਹੈਗਾ ਪਹਿਲਾ। ਆਪਾਂ ਸਟਾਰਟ ਕਰਾਂਗੇ ਲਗਾਮ ਤੋਂ, ਵੀ ਲਗਾਮ ਕਿਸ ਤਰ੍ਹਾਂ ਦੇਣੀ ਹੈ ਆਪਾਂ ਇਹਨੂੰ, ਕਿੰਨੇ ਪਿਆਰ ਨਾਲ, ਕਿਵੇਂ, ਜੇ ਨਹੀਂ ਚੱਕਦਾ ਜਾਨਵਰ ਤਾਂ ਕਿਸ ਤਰ੍ਹਾਂ ਲਗਾਮ ਦੇਣੀ ਹੈ ਅਸੀਂ। ਆਪਣਾ ਪਹਿਲਾ ਸਟੈਪ ਹੈ ਜੀ ਲਗਾਮ ਪਾਉਣਾ। ਆਜੋ ਤੁਹਾਨੂੰ ਦੱਸੀਏ ਅਸੀਂ ਲਗਾਮ ਕਿਸ ਤਰ੍ਹਾਂ ਦੇਣੀ ਹੈ ਇਸ ਨੂੰ। ਸਭ ਤੋਂ ਪਹਿਲਾਂ ਲਗਾਮ ਆਪਾਂ ਇਸ ਤਰ੍ਹਾਂ ਲੈ ਲੈਣੀ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਮੂੰਹ ਦੇ ਵਿੱਚ ਇੱਥੇ ਹਲਕੀ ਜਿਹੀ ਉਂਗਲ ਡਾਲ ਦੇਣੀ ਹੈ। ਜੇ ਨਹੀਂ ਮੂੰਹ ਟੱਟਦੀ, ਕਈ ਵਾਰੀ ਤਾਂ ਮੰਨ ਲਾ ਵੀ ਸਿਆਣੇ ਜਾਨਵਰ ਹੁੰਦੇ ਆ, ਉਹ ਚੱਕ ਲੈਂਦੇ ਆ, ਤੇ ਨਹੀਂ ਫਿਰ ਆਪਾਂ ਇਸ ਤਰ੍ਹਾਂ ਇਹਨੂੰ ਐ ਕਰਕੇ ਇੱਥੇ ਉਂਗਲ ਡਾਲ ਕੇ ਇਸ ਤਰ੍ਹਾਂ ਪੂਰਾ ਐ ਕਰਕੇ ਤੇ ਇਸ ਤਰ੍ਹਾਂ ਲਗਾਮ ਦੇਣੀ ਹੈ। ਇਸ ਤੋਂ ਬਾਅਦ ਆਪਾਂ ਇਸ ਪਿਆਰ ਨਾਲ ਇਹਨੂੰ ਮਾੜਾ ਹਲਕਾ ਹਲਕਾ ਇੱਥੋਂ ਆਪਾਂ ਇਸ ਤਰ੍ਹਾਂ ਕਰ ਦੇਣਾ, ਜੋ ਰਿਲੈਕਸ ਜਿਹੀ ਫੀਲ ਹੋ ਜਾਏ। ਇਸ ਤੋਂ ਬਾਅਦ ਆਪਾਂ ਪਾਵਾਂਗੇ ਬਾਗਾਂ ਇਹਦੇ। ਆ ਜਾਓ। ਬਾਗਾਂ ਪਾਉਣ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਇਹਦੇ ਲਾਵਾਂਗੇ ਖਰਖਰਾ, ਵੀ ਖਰਖਰਾ ਕਿਸ ਤਰ੍ਹਾਂ ਕਰਨਾ ਹੈ, ਕਿਵੇਂ ਕਰਨਾ ਹੈਗਾ। ਆਜੋ। ਖਰਖਰਾ ਆਪਾਂ ਸਟਾਰਟ ਇੱਥੋਂ ਕਰਨਾ ਹੈ ਜੀ, ਧੌਣ ਤੋਂ ਲੈ ਕੇ ਪੂਰੀ ਚੰਗੀ ਤਰ੍ਹਾਂ ਇਸ ਨੂੰ ਇਸ ਤਰ੍ਹਾਂ ਕਰਕੇ ਪੂਰਾ ਸਾਰਾ ਜਿਹੜਾ ਆਪਾਂ ਇਹਦੀ ਸਕਿਨ ਹੈ, ਇਹਦੇ ਮਿੱਟੀ ਹੈ ਜੋ ਜੰਮੀ, ਜੋ ਇਹਦੇ ਵਾਲ ਹੈ, ਸਭ ਝੜ ਜਾਣ। ਹਲਕੇ ਹਲਕੇ ਹੱਥ ਨਾਲ ਕਰਨਾ ਇਸ ਨੂੰ ਆਪਾਂ। ਇਸ ਲੋਟ ਦੋਨੇ ਪਾਸਿਆਂ ਤੋਂ ਇਸ ਲੋਟ ਲੈ ਕੇ ਆਉਣਾ ਹੈ ਆਪਾਂ ਖਰਖਰਾ। ਬਹੁਤ ਹੀ ਵਧੀਆ ਪਿਆਰ ਨਾਲ ਹਲਕੇ ਹਲਕੇ ਹੱਥਾਂ ਦੇ ਨਾਲ ਲੈ ਕੇ ਆਉਣਾ ਇਹਨੂੰ ਆਪਾਂ, ਜੋ ਇਹਦੀ ਸਾਰੀ ਮਿੱਟੀ ਹੈ ਉਹ ਸਾਰੀ ਝੜ ਜੇ। ਬਸ ਬੇਟੇ।
ਹਾਂਜੀ, ਇਹੀ ਸੀ ਅੱਜ ਦੀ ਆਪਣੀ ਪਹਿਲੇ ਦਿਨ ਦੀ ਵੀਡੀਓ, ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਲਗਾਮ ਕਿਸ ਤਰ੍ਹਾਂ ਪਾਉਣੀ ਹੈ, ਖਰਖਰਾ ਕਿਸ ਤਰ੍ਹਾਂ ਕਰਨਾ, ਬੁਰਸ਼ ਕਿਸ ਤਰ੍ਹਾਂ ਕਰਨਾ ਗਾ। ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਕਰ ਲਓ ਫੋਲੋ ਤੇ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।